ਤਾਪਸੀ ਪੰਨੂ ਤੇ ਅਮਿਤ ਸਾਧ ਦੀ ਆਗਾਮੀ ਫਿਲਮ ਰਨਿੰਗ ਸ਼ਾਦੀ ਡਾਟ ਕਾਮ ਅਗਲੇ ਸਾਲ ਤਿੰਨ ਫਰਵਰੀ ਨੂੰ ਰਿਲੀਜ਼ ਹੋਵੇਗੀ। ਤਾਪਸੀ ਨੇ ਟਵਿੱਟਰ ਤੇ ਖਬਰ ਸਾਂਝੀ ਕੀਤੀ ਹੈ। ਤਾਪਸੀ ਨੇ ਹਾਲ ਹੀ ਦੇ ਵਿੱਚ ਅਕਸ਼ੇ ਨਾਲ ਆਪਣੀ ਆਉਣ ਵਾਲੀ ਫਿਲਮ ਨਾਮ ਸ਼ਬਾਨਾ ਦੀ ਸ਼ੂਟਿੰਗ ਪੂਰੀ ਕੀਤੀ ਹੈ। ਐਤਵਾਰ ਸ਼ਾਮ ਮੁੰਬਈ ਵਿੱਚ ਸਟਾਰ ਪਲੱਸ ਸਕਰੀਨ ਅਵਾਰਡਸ ਕਰਵਾਏ ਗਏ, ਜਿਸ ਨੂੰ ਕਿੰਗ ਖਾਨ ਅਤੇ ਦਬੰਗ ਖਾਨ ਨੇ ਹੋਸਟ ਕੀਤਾ। ਕਾਫੀ ਸਮੇਂ ਪਿੱਛੋਂ ਇਕੱਠੇ ਨਜ਼ਰ ਆਏ ਦੋਵੇਂ ਖਾਨਸ ਨੇ ਮੰਚ ਤੇ ਖੂਬ ਮਸਤੀ ਕੀਤੀ। ਬਾਲੀਵੁੱਡ ਦੇ ਸਾਰੇ ਸਿਤਾਰੇ ਸ਼ੋਅ ਦੇ ਵਿੱਚ ਮੌਜੂਦ ਸਨ। ਇਸ ਸਮਾਰੋਹ 'ਚ ਅਭਿਨੇਤਰੀ ਰੇਖਾ ਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਦਿੱਤਾ ਗਿਆ। ਸੋਨਮ ਕਪੂਰ ਨੇ ਰੇਖਾ ਦੇ ਗੀਤਾਂ ਤੇ ਡਾਂਸ ਕੀਤਾ, ਜਿਸ ਮਗਰੋਂ ਰੇਖਾ ਨੇ ਆਪਣੇ ਹਿੱਟ ਗਾਣੇ ਪਰਦੇਸੀਆ ਤੇ ਜੰਮ ਕੇ ਠੁਮਕੇ ਲਗਾਏ। ਰੇਖਾ ਦੀ ਇਸ ਯਾਦਗਾਰ ਪਰਫਾਰਮੈਂਸ ਨੇ ਸਭ ਦਾ ਦਿਲ ਜਿੱਤ ਲਿਆ। ਅਭਿਨੇਤਰੀ ਅਥਿਆ ਸ਼ੈਟੀ ਮੁਤਾਬਕ ਉਹਨਾਂ ਨੂੰ ਆਪਣੀ ਆਗਾਮੀ ਫਿਲਮ ਮੁਬਾਰਕਾਂ ਵਿੱਚ ਆਪਣੀ ਕਾਮੇਡੀ ਸਕਿੱਲਸ ਨੂੰ ਚੰਗਾ ਕਰਨ ਲਈ ਸਖਤ ਮਿਹਨਤ ਕਰਨੀ ਪਵੇਗੀ। ਹੀਰੋ ਫਿਲਮ ਨਾਲ ਡੈਬਿਊ ਕਰਨ ਵਾਲੀ ਅਥਿਆ ਨਾਲ ਮੁਬਾਰਕਾਂ ਵਿੱਚ ਅਨਿਲ ਕਪੂਰ ਅਤੇ ਅਰਜੁਨ ਕਪੂਰ ਵੀ ਨੇ। ਅਭਿਨੇਤਾ ਰਣਵੀਰ ਸਿੰਘ ਦਾ ਕਹਿਣਾ ਹੈ ਕਿ ਉਹ ਆਪਣੀ ਨਿੱਜੀ ਜ਼ਿੰਦਗੀ ਨੂੰ ਜਨਤਕ ਚਰਚਾਵਾਂ ਤੋਂ ਦੂਰ ਰੱਖਦੇ ਨੇ ਅਤੇ ਇਸ ਦਾ ਸਨਮਾਨ ਕੀਤਾ ਜਾਣਾ ਚਾਹੀਦਾ ਹੈ। ਰਣਵੀਰ ਮੁਤਾਬਕ ਉਹ ਸੋਚ ਸਮਝ ਕੇ ਅਜਿਹਾ ਕਰਦੇ ਨੇ, ਇਸੇ ਲਈ ਇਹ ਉਹਨਾਂ ਦੀ ਪਰਸਨਲ ਲਾਈਫ ਕਹਾਉਂਦੀ ਹੈ। ਵਿਦਿਆ ਬਾਲਨ ਦੀ ਫਿਲਮ ਕਹਾਣੀ ਟੂ ਦੁਰਗਾ ਰਾਣੀ ਸਿੰਘ ਨੇ ਦੋ ਦਿਨਾਂ ਵਿੱਚ ਦਸ ਕਰੋੜ ਤੋਂ ਵੱਧ ਦੀ ਕਮਾਈ ਕਰ ਲਈ ਹੈ। ਫਿਲਮ ਨੇ ਪਹਿਲੇ ਦਿਨ ਚਾਰ ਕਰੋੜ ਪੱਚੀ ਲੱਖ ਰੁਪਏ ਕਮਾਏ, ਜਦਕਿ ਦੂਸਰੇ ਦਿਨ ਪੰਜ ਕਰੋੜ ਉਨਾਸੀ ਲੱਖ ਦੀ ਬਾਕਸ ਆਫਿਸ ਕਲੈਕਸ਼ਨ ਕੀਤੀ। ਅਭਿਨੇਤਰੀ ਕੰਗਨਾ ਰਣੌਤ ਨੇ ਦੱਸਿਆ ਕਿ ਬਾਲੀਵੁੱਡ 'ਚ ਉਹਨਾਂ ਦੀ ਸ਼ੁਰੂਆਤ ਵੇਲੇ ਬਹੁਤ ਮੁਸ਼ਕਲਾਂ ਆਈਆਂ, ਕਿਉਂਕਿ ਲੋਕ ਉਹਨਾਂ ਨੂੰ ਕੱਪੜੇ ਪਾਉਣ ਦੇ ਢੰਗ ਅਤੇ ਅੰਗਰੇਜ਼ੀ ਨਾ ਬੋਲਣ ਕਾਰਨ ਸ਼ਰਮਿੰਦਾ ਕਰਦੇ ਸਨ। ਕੰਗਨਾ ਮੁਤਾਬਕ ਉਹਨਾਂ ਨੂੰ ਇਸ ਗੱਲ ਤੇ ਕੋਈ ਸ਼ਰਮ ਨਹੀਂ ਹੈ ਕਿ ਉਹ ਕਿੱਥੋਂ ਆਈ ਹੈ। ਫਿਲਮਕਾਰ ਕਰਨ ਜੌਹਰ ਏ ਏ ਫਿਲਮਜ਼ ਨਾਲ ਸਾਂਝੇਦਾਰੀ ਕਰ ਦਾ ਗਾਜ਼ੀ ਅਟੈਕ ਨਾਮ ਦੀ ਫਿਲਮ ਦਾ ਨਿਰਮਾਣ ਕਰ ਰਹੇ ਨੇ। ਇਹ ਭਾਰਤ ਦੀ ਪਹਿਲੀ ਅਜਿਹੀ ਫਿਲਮ ਹੋਏਗੀ ਜਿਸ ਵਿੱਚ ਸਮੁੰਦਰ ਅੰਦਰ ਲੜੇ ਜਾਣ ਵਾਲਾ ਯੁੱਧ ਦਰਸਾਇਆ ਜਾਏਗਾ। ਕਰਨ ਨੇ ਫਿਲਮ ਦਾ ਪੋਸਟਰ ਸ਼ੇਅਰ ਕਰਦੇ ਹੋਏ ਦੱਸਿਆ ਕਿ ਇਹ ਸਤਾਰਾਂ ਫਰਵਰੀ ਦੋ ਹਜ਼ਾਰ ਸਤਾਰਾਂ ਨੂੰ ਰਿਲੀਜ਼ ਹੋਵੇਗੀ। ਆਲੀਆ ਤੇ ਸ਼ਾਹਰੁਖ ਦੀ ਫਿਲਮ ਡੀਅਰ ਜ਼ਿੰਦਗੀ ਨੇ ਨੌਂ ਦਿਨਾਂ ਦੇ ਵਿੱਚ ਬਵੰਜਾ ਕਰੋੜ ਰੁਪਏ ਤੋਂ ਵੱਧ ਦਾ ਬਿਜ਼ਨਸ ਕਰ ਲਿਆ। ਪੱਚੀ ਨਵੰਬਰ ਨੂੰ ਰਿਲੀਜ਼ ਹੋਈ ਫਿਲਮ ਨੇ ਹੁਣ ਤੱਕ ਬਵੰਜਾ ਕਰੋੜ ਪਚੱਤਰ ਲੱਖ ਰੁਪਏ ਤੋਂ ਵੱਧ ਕਮਾ ਲਏ ਨੇ। ਇਹਨਾਂ ਨੇ ਦੁਨੀਆ ਭਰ ਵਿੱਚ ਫਿਲਮ ਸੌ ਕਰੋੜ ਦੇ ਅੰਕੜੇ ਨੂੰ ਪਾਰ ਕਰ ਚੁੱਕੀ ਹੈ।